ਹੋਇਆ ਤੁਸੀਂ ਆਪਣੇ ਬੱਚੇ ਨੂੰ ਕਿੰਨੀ ਉਹਦੀ ਉਮਰ ਹੈ ਕੀ ਨਾਮ ਹੈ ਤੇ ਕਦੋਂ ਵਿਦੇਸ਼ ਭਜਾਇਆ ਸੀ 23 ਸਾਲ ਉਮਰ ਦਾ ਸੀ ਅਸੀਂ ਵਿਦੇਸ਼ ਭੇਜਿਆ ਸੀਗਾ ਆਸਟ੍ਰੇਲੀਆ ਦਾ ਵਰਕ ਪਰਮਿਟ ਰਜੈਂਟ ਨੇ ਕਿਹਾ ਸੀ 5-5 ਸਾਲ ਦਾ 2 ਸਾਲ ਦਾ ਕਹਿੰਦਾ ਸੀ ਇੱਥੋਂ ਲੱਗੂ 3 ਸਾਲ ਦਾ ਉੱਥੇ ਜਾ ਕੇ ਲੱਗੂਆ ਕੰਪਨੀ ਦਾ ਵੀਜ਼ਾ ਆ ਕਹਿੰਦਾ ਸੀ 18 ਲੱਖ ਰੁਪਏ ਇੱਥੇ ਸਾਡੀ ਗੱਲ ਹੋਈ ਸੀ ਸਾਨੂੰ ਉਹਨਾਂ ਵੀਜ਼ੇ ਦੀ ਬੱਚਿਆਂ ਨੂੰ ਵਟਸਐਪ ਕੀਤਾ ਵੀ ਵੀਜ਼ਾ ਟਾਡਾ ਆ ਗਿਆ ਆ ਤੁਸੀਂ ਪੈਸੇ ਦਾ ਰੀਜਮੈਂਟ ਕਰ ਲਓ ਟਾਡੀ ਟਿਕਟ ਵੀ ਜਲਦੀ ਹੋ ਜਾਣੀ ਐ 26 ਤਰੀਕ ਦੀ ਅਸੀਂ ਪੈਸੇ ਇਕੱਠੇ ਕਰਕੇ ਸਾਰੇ ਰਿਸ਼ਤੇਦਾਰਾਂ ਤੋਂ ਸਾਰੇ ਕਰਕੇ ਅਸੀਂ 18 ਲੱਖ ਰੁਪਈਆ ਏਜੰਟ ਨੂੰ ਪਿੱਪਣਾ ਵਾਲੇ ਦੇ ਆ ਸਾਨੂੰ ਕਹਿੰਦਾ ਵੀ 25 ਤਰੀਕ ਨੂੰ ਘਰੋਂ ਤੁਸੀਂ ਚਲੇ ਜਾਇਓ ਤਾਂ ਉੱਥੇ ਮੈਂ ਮੋਰੇ ਹੋਟਲ ਦਾ ਐਡਰੈਸ ਦੱਸਦਾ ਵੀ ਉੱਥੇ ਪਹੁੰਚ ਜਾਇਓ ਉੱਥੇ ਜਦੋਂ ਅਸੀਂ ਚਲੇ ਗਏ ਏਜੰਟ ਵੀ ਉੱਥੇ ਹੀ ਸੀਗਾ ਤਾਂ ਫਿਰ ਮੁੜ ਕੇ ਸਾਨੂੰ ਥੋੜਾ ਚਿਰ ਬਿਠਾਈ ਰੱਖਿਆ ਕਹਿੰਦਾ ਸੀਗਾ ਪੇਪਰ ਇਹਨਾਂ ਦੇ ਆਉਣੇ ਆ ਫਿਰ ਮੁੜ ਕੇ ਉਸਨੇ ਕਹਿੰਦਾ ਟ੍ਰੇਕਟ ਜਿਹੜੀ 26 ਤਰੀਕ ਦੀ ਕੈਂਸਲ ਹੋ ਗਈ ਆ ਹੁਣ 29 ਤਰੀਕ ਦੀ ਆ ਤੁਹਾਡੀ ਟਿਕਟ ਉਹ ਬੱਚੇ ਨੂੰ ਤੁਸੀਂ ਇੱਥੇ ਮੇਰੇ ਕੋਲ ਹੀ ਛੱਡ ਜਾਓ ਪਰ ਮੈਂ ਬੱਚਾ ਛੱਡ ਕੇ ਨਹੀਂ ਆਈ ਮੈਂ ਕਿਹਾ ਵੀ ਤੁਸੀਂ ਮੇਰਾ ਭਤੀਜਾ ਨਾਲ ਰਹੂਗਾ ਸੀ ਇਕੱਲੇ ਨੂੰ ਨਹੀਂ ਛੱਡਣਾ ਮੇਰਾ ਭਤੀਜਾ ਤੇ ਉਹ ਫਿਰ ਹੋਟਲ 'ਚ ਰਹੇ ਤੇ 29 ਦਿੱਲੀ ਦੇ ਵਿੱਚ ਹੋਟਲ 'ਚ ਰਹੇ ਫਿਰ 29 ਤਰੀਕ ਦੀ ਵੀ ਕੈਂਸਲ ਕਰਵਾ ਦਿੱਤੀ ਤਾਂ ਫਿਰ ਮੁੜ ਕੇ ਸਾਨੂੰ ਕਹਿੰਦਾ ਹੁਣ ਤੁਹਾਨੂੰ ਰਾਮ ਦੀ ਟਿਕਟ ਦੇ ਮਿਲਣੀ ਸਟੇ ਵਾਲੀ ਕਹਿੰਦਾ ਹੁਣ ਦੋ ਵਾਰੀ ਕੈਂਸਲ ਹੋ ਗਈ ਆ ਸਿੱਧੀ ਟਿਕਟ ਨਹੀਂ ਮਿਲਦੀ ਹੈਗੀ ਇੱਕ ਦਿਨ ਦੀ ਹੋਟਲ ਬੁਕਿੰਗ ਆ ਤਾਂ ਅਰਾਨ ਤੁਸੀਂ ਬੱਚੇ ਤੁਹਾਡੇ ਅਰਾਨ ਸਟੇ ਕਰਕੇ ਤਾਂ ਫਿਰ ਉੱਥੇ ਜਾਣਗੇ ਕਹੀਂ ਉੱਥੇ ਜਦੋਂ ਅਰਾਨ ਪਹੁੰਚੇ ਆ ਤਾਂ ਉਸ ਟਾਈਮ ਇੱਕ ਵਾਰ ਸਾਨੂੰ ਬੱਚਿਆਂ ਦਾ ਫੋਨ ਆਇਆ ਵੀ ਅਸੀਂ ਅਰਾਨ ਮੰਮਾ ਪਹੁੰਚ ਗਏ ਸਾਨੂੰ ਟੈਕਸੀ ਲੈਣ ਆਉਂਦੀ ਆ ਫਿਰ ਬੱਚਿਆਂ ਨੂੰ ਫੋਟੋ ਦਿਖਾ ਲ ਕੇ ਤਿੰਨਾਂ ਬੱਚਿਆਂ ਨੂੰ ਉਹਨਾਂ ਦੀ ਤਾਂ ਟੈਕਸੀ ਡਰਾਈਵਰ ਬਿਠਾ ਲ ਕੇ ਲੈ ਗਿਆ ਜਦ ਕਿ ਜਿਹੜੇ ਹੋਟਲ 'ਚ ਛੱਡਣਾ ਹੋਊਗਾ ਉਹਨਾਂ ਨੂੰ ਨਹੀਂ ਪਤਾ ਕੀ ਇਹਨਾਂ ਦੀ ਪਲੈਨਿੰਗ ਸੀਗੀ ਕਿ ਬੱਚੇ ਹੋਟਲ 'ਚ ਨਹੀਂ ਗਏ ਪਤਾ ਨਹੀਂ ਕਿੱਥੇ ਬੱਚੇ ਕਿਡਨੈਪ ਹੋ ਗਏ ਆਖਰੀ ਵਾਰ ਕਦੋਂ ਗੱਲ ਹੋਈ ਸੀ ਮਤ ਜੀ ਅਮਰਤਪਾਲ ਨਾਲ ਉਹ ਜਿਹੜੇ ਕੈਪਟਨੇਪ ਹੋਇਆ ਤੇ ਹਾਂਜੀ ਈਰਾਨ ਦੇ ਵਿੱਚ ਜਦੋਂ ਤੁਹਾਨੂੰ ਫੋਨ ਆਇਆ ਸੀਗਾ ਉਹੀ ਗੱਲ ਹੋਈ ਸੀ ਜਦੋਂ ਉੱtre ਅਸੀਂ ਫੋਨ ਇਧਰੋਂ ਹੀ ਕੀਤਾ ਸੀਗਾ ਜਿੱਦਾਂ ਇੰਟਰਨੈਸ਼ਨਲ ਕਾਲ ਸੀਗੀ ਤੇ ਕਹਿੰਦੇ ਮੰਮੀ ਅਸੀਂ ਪਹੁੰਚ ਗਏ ਸਾਨੂੰ ਟੈਕਸੀ ਡਰਾਈਵਰ ਲੈਣ ਆਉਂਦਾ ਆ ਤੇ ਫਿਰ ਅਸੀਂ ਚਲੇ ਜਾਣਾ ਤੇ ਤੁਹਾਨੂੰ ਹੋਟਲ ਵਿੱਚ ਜਾ ਕੇ ਅਸੀਂ ਫੋਨ ਕਰਾਂਗੇ ਅੱਜ ਕਿੰਨੇ ਦਿਨ ਹੋ ਗਏ ਜੀ ਫੋਨ ਦੀ ਗੱਲ ਨਹੀਂ ਹੋਈ ਅਮਰਤਪਾਲ ਅੱਜ 10-12 ਦਿਨ ਹੋ ਗਏ ਅਮਰਤਪਾਲ ਦੇ ਨਾਲ ਹੋਰ ਕਿੰਨੇ ਮੁੰਡੇ ਸੀ ਦੋ ਸਾਥੀ ਉਹ ਵੀ ਇਸ ਏਜੰਟ ਥਰੂ ਵੀ ਅਸੀਂ ਹਾਂਜੀ ਇਸ ਥਰੂ ਏਜੰਟ ਦਾ ਕੀ ਨਾਮ ਹੈ ਜੀ ਕਿਹੜੀ ਜਗ੍ਹਾ ਦਫ਼ਤਰ 32 ਅਟਵਾਲ ਤੇ ਕਮਲ ਅਟਵਾਲ ਦੋਈਪਰਾ ਹੈ ਠੀਕ ਦੋਨੋਂ ਨਾਲ ਇਹਨਾਂ ਦੀ ਇੱਕ ਲੜਕੀ ਵੀ ਆ ਸविता ਕਿੱਥੇ ਹੈ ਨਾ ਤਾਂ ਦਫ਼ਤਰ ਮਾਤਾ ਜੀ ਪਿੱਪਣਾ ਵਾਲਾ ਐਸਵੀਆਈ ਦੇ ਸਾਹਮਣੇ ਤਾਂ ਅਸੀਂ ਵੀ ਉੱਥੇ ਜਾ ਕੇ ਆਏ ਹਾਂ ਹੁਣ ਉਹ ਏਜੰਟ ਵੀ ਉੱਥੋਂ ਫਰਾਰ ਹੋ ਗਿਆ ਹਾਂਜੀ ਭਾਰਵੀ ਜਿੰਦੇ ਤਾਲੇ ਲੱਗ ਗਏ ਆ ਅਸੀਂ ਹਾਂਜੀ ਤੇ ਜਿੰਨੇ ਪੈਸੇ ਰੇ ਸੀ ਜੋੜੇ ਤੁਹਾਡੇ ਕੋਲ ਏਜੰਟ ਦਾ 18 ਲੱਖ ਤੁਸੀਂ ਪੁਲਿਸ ਕੰਪਲੀਟ ਰਿਪੋਰਟ ਕਰ ਦਿੱਤੀ ਹੈ ਜੀ ਹਾਂਜੀ ਪਰਚਾ ਹੋ ਗਿਆ ਕਿ ਸ਼ਿਕਾਇਤ ਕੀਤੀ ਹੈ ਜੀ ਨਹੀਂ ਪਰਚਾ ਪਰਚਾ ਹੋ ਗਿਆ ਹ ਤੇ ਹੁਣ ਤੁਸੀਂ ਦੱਸ ਰਹੇ ਸੀ ਕਿ ਉਧਰੋਂ ਧਮਕੀਆਂ ਦਿੰਦੇ ਸੀ ਬੱਚਿਆਂ ਨੂੰ ਕਦੀ ਹਾਂਜੀ ਬੱਚਿਆਂ ਦੀ ਕੁੱਟਮਾਰ ਕਰਦੇ ਸੀ ਧਮਕੀਆਂ ਬਹੁਤ ਦਿੰਦੇ ਸੀ ਕਦੀ ਕੰਨ ਲਾ ਦੇਣੇ ਇਹਨਾਂ ਦੇ ਸੂਰੇ ਮਾਰ ਮਾਰ ਕੇ ਵੀ ਵੀਡੀਓ ਕੋਲਾਂ ਕਰਦੇ ਸੀਗੇ ਦਿਖਾਉਂਦੇ ਸੀਗੇ ਫਿਰ ਜਿਸ ਲਈ ਅਸੀਂ ਉਹਨਾਂ ਨਾਲ ਗੱਲ ਕਰਦੇ ਸੀ ਕਿ ਸਾਨੂੰ ਦੱਸੋ ਅਸੀਂ ਪੈਸੇ ਕਿੱਥੇ ਦਈਏ ਤਾਂ ਉਹ ਨਹੀਂ ਸਾਨੂੰ ਅਕਾਊਂਟ ਭੇਜਿਆ ਤਾਂ ਜਦ ਕਿ ਅਸੀਂ ਚੈੱਕ ਕਰਾ ਪਾਕਿਸਤਾਨ ਦਾ account ਸੀ ਜਿਹੜੇ ਤੁਹਾਨੂੰ ਨੰਬਰ ਫੋਨ ਹੰਦ ਸੀ ਧਮਕੀਆਂ ਦੇ ਤਾਂ ਉਹ ਕਿਹੜੇ ਨੰਬਰ ਤੋਂ ਵੀ ਪਾਕਿਸਤਾਨ ਦੇ ਨੰਬਰ ਤੋਂ ਹੁੰਦੇ ਸੀ ਨਹੀਂ ਸਾਡੇ ਬੱਚਿਆਂ ਦੇ ਫੋਨ ਤੋਂ ਤੁਹਾਡੇ ਬੱਚਿਆਂ ਦੇ ਫੋਨ ਤੋਂ ਹਾਂਜੀ ਇੱਕ ਦਾ ਹੀ ਫੋਨ ਚਲਾਉਂਦੇ ਸੀ ਜਿੱਦਾਂ ਮੇਰੇ ਬੇਟੇ ਦਾ ਆਈਫੋਨ ਸੀ ਇੱਕ ਹੋਰ ਦਾ ਆਈਫੋਨ ਸੀਗਾ ਫਿਰ ਜਿਹੜਾ ਦੂਸਰਾ ਸੀਗਾ ਫੋਨ ਉਸ ਨਵੇਂ ਮੁੰਡਾ ਇੱਕ ਨਵੇਂ ਸ਼ਹਿਰ ਦਾ ਉਹਦੇ ਫੋਨ ਤੇ ਤਿੰਨਾਂ ਦੇ ਘਰਾਂ ਨੂੰ ਫੋਨ ਕਰਦੇ ਸੀ ਕਹਿੰਦੇ ਕੀ ਹੈ ਜੀ ਫਿਰ ਕਿੰਨੇ ਪੈਸੇ ਮੰਗਦੇ ਸੀ ਤੁਹਾਡੇ ਤੋਂ ਪਹਿਲਾਂ ਕਹਿੰਦੇ ਸੀ ਕਰੋੜ ਰੁਪਈਆ ਦਿਓ ਫਿਰ ਡੇਢ ਕਰੋੜ ਮੰਗਣ ਲੱਗ ਪਏ ਫਿਰ 54 ਲੱਖ ਤੇ ਆ ਗਿਆ 54 ਲੱਖ ਸਾਡੇ ਕੋਲੋਂ ਮੰਗਦੇ ਆ ਬੰਗ ਕਰਦੇ 54 ਲੱਖ ਹੀ ਦੇ ਦਿਓ ਤਾਂ ਅਸੀਂ ਤੁਹਾਡੇ ਬੱਚੇ ਕੀ ਲੱਗਦਾ ਏਜੰਟ ਨੇ ਠੱਗੀ ਕੀਤੀ ਜਾਂ ਗਲਤ ਹਾਂਜੀ ਸਾਨੂੰ ਏਜੰਟ ਤੇ ਹੀ ਹੈ ਜਿਵੇਂ ਕਿ ਤੁਸੀਂ ਦੱਸਿਆ ਕਿ ਪਹਿਲਾਂ ਏਜੰਟ ਕਹਿੰਦਾ ਸੀ 2 ਮਹੀਨੇ ਲੱਗਣਿਆ ਫਿਰ 10 12 ਦਿਨ ਬਾਅਦ ਤੁਹਾਡਾ ਵੀਜ਼ਾ ਆ ਗਿਆ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਸਰਕਾਰੋਂ ਤੋਂ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਸਾਡੇ ਬੱਚੇ ਸੁਰੱਖਿਅਤ ਸਾਡੇ ਘਰ ਜਾਂਦੇ ਏ ਕੀ ਨਾਮ ਹੈ ਤੁਹਾਡਾ ਗੁਰਦੇਵ ਸਿੰਘ ਜੀ ਗੁਰਦੇਵ ਸਿੰਘ ਜੀ ਅੰਮ੍ਰਿਤਪਾਲ ਕਿਹਾ ਲੱਗਦਾ ਤੁਹਾਡਾ ਅੰਮ੍ਰਿਤਪਾਲ ਭਾਂਜਾ ਜੀ ਸਾਡਾ ਠੀਕ ਆ ਜੀ ਭਾਂਜਾ ਕਿਹਨਾ ਹਾਲਾਤ ਦੇ ਵਿੱਚ ਉਹਨਾਂ ਮਾਤਾ ਜੀ ਦੱਸ ਰਹੇ ਸੀ 12 ਦਿਨ ਹੋ ਗਏ ਕੋਈ ਗੱਲਬਾਤ ਨਹੀਂ ਆਈ ਮਾਰਨ ਦੀਆਂ ਧਮਕੀਆਂ ਦਿੰਦੇ ਸੀ ਕਦੇ ਕਿਸ ਤਰ੍ਹਾਂ ਦੀਆਂ ਧਮਕੀਆਂ ਬਿਲਕੁਲ ਬਿਲਕੁਲ ਜੀ ਕੀ ਕੀ ਹਾਲਾਤ ਨੇ ਜੀ ਹਾਲਾਤ ਬਹੁਤ ਜ਼ਿਆਦਾ ਨਾਜ਼ੁਕੋ ਹੈ ਜੀ ਇਸ ਟਾਈਮ ਤੱਕ ਜੋ ਹਾਲਾਤ ਹੈ 12 ਦਿਨ ਹੋ ਗਏ 13 ਦਿਨ ਹੋ ਗਏ ਗੱਲ ਦੀ ਹੋਈ ਉਹਨਾਂ ਦੇ ਬਿਲਕੁਲ ਤਾਂ ਪਹਿਲਾਂ ਜੋ ਫੋਨ ਆਉਂਦੇ ਸੀ ਬਾਰ-ਬਾਰ ਉਸੇ ਨੰਬਰ ਦੇ ਇੱਕੋ ਨੰਬਰ ਤੋਂ ਬਾਰ-ਬਾਰ ਦੁਬਾਰਾ ਫੋਨ ਕਰਾਉਂਦੇ ਤਾਂ ਪਹਿਲਾਂ ਉਹ ਕਰੋੜ ਰੁਪਏ ਦੀ ਮੰਗ ਕਰਦੇ ਸੀ ਮੋੜ ਕੇ 54 ਲੱਖ ਤੇ ਆਏ ਸੀ ਠਾ ਠਾਂ ਲੱਖ ਰੁਪਏ ਇਹਨਾਂ ਦਾ ਤੁਸੀਂ ਤੁਹਾਨੂੰ ਦੇਓ ਤਾਂ ਅਸੀਂ ਸਾਡੇ ਬੱਚੇ ਛੱਡ ਦਾਂਗੇ ਅਸੀਂ ਹੁਣ 18 ਲੱਖ ਰੁਪਏ ਦੇ ਕਿ ਕਿਥੋਂ ਰੀ ਬਿੱਲ 18 ਲੱਖ ਜਾਂ ਤੂੰ ਦਿੱਤਾ ਹੁਣ 18 ਲੱਖ ਰੁਪਏ ਆਪਾਂ ਇਹਨਾਂ ਨੂੰ ਕਿੱਨਾ ਆਪਣਾਉਂਦੇ ਏ ਫਿਰ ਦੇਈਏ ਤੇ ਦੇਈਏ ਕਿੱਥੇ ਉਹ ਵੀ ਕਰਜ਼ਾ ਚੁੱਕ ਕੇ ਭੇਜੇ ਸੀ ਜਿਹੜਾ ਉਹ ਵੀ ਕਰਜ਼ਾ ਚੁੱਕ ਕੇ ਭੇਜੇ ਸੀ ਤੁਸੀਂ ਤੇ ਹੁਣ ਪੁਲਿਸ ਕੀ ਕਹਿ ਰਹੀ ਹੈ ਪੁਲਿਸ ਨੂੰ ਅੱਜ ਆਪਾਂ ਮੇਰੇ ਖਲ 12 13 15 ਦਿਨ ਹੋ ਗਏ ਐਫ ਆਈ ਆਰ ਹੋਈ ਨੂੰ ਅੱਜ ਕੋਈ ਕਾਰਵਾਈ ਨਹੀਂ ਹੋਈ ਬਸ ਰੋਜ਼ ਕਹਿੰਦਾ ਸੀ ਕਰਦੇ ਆਂ ਟ੍ਰੇਸ ਕਰਦੇ ਆਂ ਨੰਬਰ ਟ੍ਰੇਸ ਕਰਦੇ ਆਂ ਜਾਂ ਕੁਝ ਵੀ ਆ ਉਹ ਲੜਕੀ ਜਿਹੜੀ ਉਹਨਾਂ ਦੇ ਨਾਲ ਸੀ ਏਜੰਟ ਤੇ ਉਹ ਬਿਲਕੁਲ ਇੱਧਰ ਸ਼ਹਿਰ ਚ ਲੈ ਲਈ ਹੈ ਉਹ ਤਾਂ ਕੋਈ ਉੱਥੇ ਕਾਰਵਾਈ ਨਹੀਂ ਅਸੀਂ ਪੀਐਫਆਰ ਚ ਨਾਮ ਉਹਦਾ ਦਿੱਤਾ ਹੈ ਬਕਾਇਦਾ ਤਾਂ ਕੋਈ ਨਹੀਂ ਬਾਰ-ਬਾਰ ਉਹਨਾਂ ਨੂੰ ਪ੍ਰਚਾਰ ਰਹੇ ਆ ਸਾਡੀ ਤਾਂ ਇਹੀ ਮੰਗ ਹੈ ਬਈ ਉਹਨਾਂ ਨੂੰ ਜਲਦੀ ਤੋਂ ਜਲਦੀ ਕਰਕੇ ਸਾਡੇ ਬੱਚਿਆਂ ਨੂੰ ਲਿਆਂਦਾ ਜਾਵੇ ਤਾਂ ਏਜੰਟ ਦੇ ਇੱਕ ਬੰਦੇ ਦੀ ਕਾਰਵਾਈ ਕੀਤੀ ਜਾਵੇ ਸਣੇ ਕੋਣੀ ਫਿਰ ਪੰਜਾਬ ਦੇ ਤਿੰਨ ਨੌਜਵਾਨ ਜਿਹੜੇ ਆ ਇਨਕਲੂਡਿੰਗ ਹੁਸ਼ਿਆਰਪੁਰ ਦਾ ਇੱਕ ਨੌਜਵਾਨ ਜਿਹੜਾ ਉਹ 에ਜੰਟਰੀ ਠੱਗੀ ਦਾ ਸ਼ਿਕਾਰ ਹੋਇਆ ਕਿਨੇ ਕਿਡਨੈਪਿੰਗ ਹੋਈ ਆ ਉਹਦੀ ਕੀ ਬਰੀਫਿੰਗ ਆ ਔਰ ਪੁਲਿਸ ਵੱਲੋਂ ਕੀ ਮੰਨਦਾ ਚਿੱਤਾ ਸਾਡੇ ਕੋ ਇੱਕ ਕੰਪਲੇਂਟ ਆਈ ਸੀਗੀ ਕਿ ਅਮਰਤਪਾਲ ਸਿੰਘ ਨਾਮ ਦਾ ਇੱਕ ਨੌਜਵਾਨ ਆ ਜਿਹੜਾ ਕਿ ਇੱਥੇ ਸਾਡੇ ਥਾਣੇ ਦੇ ਏਰੀਆ ਦੇ ਵਿੱਚ ਇੱਕ 에ਜੰਟ ਆ ਉਹਨਾਂ ਦੇ ਕੋਲ ਆਇਆ ਸੀ ਉਹ ਤੇ ਉਹਨਾਂ ਨੇ ਉਹਨਾਂ ਨੂੰ ਆਸਟ੍ਰੇਲੀਆ ਜਾਣ ਲਈ ਪੈਸੇ ਦਿੱਤੇ ਸੀਗੇ 16 ਲੱਖ ਰੁਪਈਆ ਤੇ ਉਹ ایران ਦੇ ਵਿੱਚ ਜਦੋਂ ਉਤਰੇ ਉਹਨਾਂ ਦਾ ਸਟੇ ਹੈਗਾ ਇੱਕ ਦਿਨ ਦਾ ਉੱਥੇ ਉਤਰ ਕੇ ਉਹਨਾਂ ਨੇ ਏਜੰਟ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਇੱਕ ਦਿਨ ਦਾ ਸਟੇ ਹੈ ਤੁਹਾਡਾ ਇਸ ਤੋਂ ਬਾਅਦ ਤੁਹਾਨੂੰ ਜਿਹੜਾ ਅੱਗੇ ਰਜਾਇਆ ਜਾਏਗਾ ਤੇ ਉੱਥੇ ਉਤਰਨ ਤੋਂ ਬਾਅਦ ਉਹਨਾਂ ਦੀ ਕਿਡਨੈਪਿੰਗ ਹੋ ਗਈ ਉਹਨਾਂ ਦੇ ਕਹਿਣ ਮੁਤਾਬਕ ਕਿੰਨੀ ਫਰौती ਤਰਨ ਪਰਿਵਾਰ ਨੇ ਕਿੰਨੀ ਫਰौती ਮੰਗੀ ਜਾ ਰਹੀ ਹੈ ਉਹਨਾਂ ਪਰਿਵਾਰ ਦੇ ਦੱਸਣ ਮੁਤਾਬਕ 54 ਲੱਖ ਰੁਪਈਆ ਮੰਗਿਆ ਜਾ ਰਿਹਾ ਜੀ ਉਹਨਾਂ ਤੋਂ ਤਿੰਨ ਤਿੰਨ ਬੱਚਿਆਂ ਤੋਂ ਤੇ ਇੱਕ ਧੂਰੀ ਦਾ ਇੱਕ ਨਵੇਂ ਸ਼ਹਿਰ ਦਾ ਤੇ ਇੱਕ ਆਪਣੇ ਸ਼ਹਿਰਪੁਰ ਤੋਂ ਆ ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲ ਦਰਖਾਸਤ ਆ ਗਈ ਹੁਣ ਪੁਲਿਸ ਉਹ ਰਿਐਕਸ਼ਨ ਲੈ ਗਈ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੁਰੰਤ ਜੀ 109/25 ਤੇ ਇਹਨਾਂ ਤਿੰਨਾਂ ਦੀ ਭਾਲ ਜਾਰੀ ਹੈ ਤਿੰਨ ਦੋਸ਼ੀ ਦੱਸੇ ਦੋ ਭਰਾ ਨੇ ਇਹ ਜਿਹੜੇ ਧੀਰਜ ਤੇ ਕਮਲ ਅਟਵਾਲ ਤੇ ਇੱਕ ਇਹਨਾਂ ਦੇ ਵਰਕਰ ਨੇ ਉਹਨਾਂ ਤੇ ਇੱਕ ਪਰਿਵਾਰ ਨੇ ਇਹ ਵੀ ਦੱਸਿਆ ਵੀ ਆਪਾਂ ਇਹ ਤਿੰਨਾਂ ਦੇ ਨਾਲ-ਨਾਲ ਇੱਕ ਕੋਈ ਕੁੜੀ ਦਾ ਨਾਮ ਵੀ ਵਿੱਚ ਸੱਚ ਤਾਂ ਨਾਮ ਦੀ ਤੀਸਰੀ ਜਿਹੜੀ ਵਰਕਰ ਰਹੀ ਉਹ ਕੁੜੀ ਆ ਜੀ ਦੋ ਦੋ ਬ੍ਰਦਰ ਨੇ ਇਹ ਤੇ ਤੀਸਰੀ ਵਰਕਰ ਜਿਹੜੀ ਉਹਨਾਂ ਦੀ ਕੁੜੀ ਆ ਉੱਤੇ ਵੀ ਐਫ ਆਰ ਹੈ ਤੇ ਗ੍ਰਿਫਤਾਰੀ ਹੋਈ ਹੈ ਜੀ ਕਿ ਨਹੀਂ ਗ੍ਰਿਫਤਾਰੀ ਹੈ ਜਨੇ ਰੇਡ ਜਾਰੀ ਆ ਦੇ ਦੌੜੇ ਹੋਏ ਨੇ ਇਹ ਤੇ ਜਲਦ ਗ੍ਰਿਫਤਾਰ ਕਰਾਂਗੇ ਨਾ